ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਇੱਕ ਸੰਤ ਜੀ ਰੋਜ਼ ਦਰਿਆ ਦੇ ਕੰਢੇ ਬੈਠ ਕੇ ਕਥਾ ਸੁਣਾਇਆ ਕਰਦੇ ਸੀ। ਉੱਥੇ ਬਹੁਤ ਸਾਰੇ ਲੋਕ ਆ ਕੇ ਕਥਾ ਸਰਵਣ ਕਰਿਆ ਕਰਦੇ ਸੀ। ਉੱਥੇ ਇੱਕ ਬੜਾ ਵੱਡਾ ਬੋਹੜ ਦਾ ਦਰਖਤ ਸੀ। ਉਹਦੇ ਉੱਤੇ ਕਬੂਤਰ ਤੇ ਕਬੂਤਰੀ ਰੋਜ਼ ਓਨਾ ਸਮਾਂ ਬੈਠ ਕੇ ਕਥਾ ਕੀਰਤਨ ਸਰਵਣ ਕਰਿਆ ਕਰਦੇ ਸੀ। ਉਹਨਾਂ ਸਵੇਰੇ ਤੇ ਸ਼ਾਮ ਉੱਥੇ ਜ਼ਰੂਰ ਆਇਆ ਕਰਨਾ। ਐਵੇਂ ਹੀ ਸਮਾਂ ਲੰਘਦਾ ਗਿਆ। ਕਹਿੰਦੇ ਇੱਕ ਦਿਨ ਕਬੂਤਰੀ ਆਪਣੇ ਪਤੀ ਨੂੰ ਕਹਿੰਦੀ ਕਿ ਗੱਲ ਦੱਸੋ, ਮੇਰੇ ਮਨ 'ਚ ਤਿੰਨ ਪ੍ਰਸ਼ਨ ਹਨ ਬੜੇ ਦਿਨਾਂ ਤੋਂ। ਆਪਾਂ ਸੰਤ ਜੀ ਤੋਂ ਉਹਨਾਂ ਦੇ ਜਵਾਬ ਪੁੱਛਦੇ ਹਾਂ। ਕਹਿੰਦਾ ਠੀਕ ਹੈ। ਉਹ ਮਨ ਦੇ ਵਿੱਚ ਆਪਣੇ ਆਵਾਜ਼ ਦੇ ਵਿੱਚ ਪੁੱਛਦੇ ਹਨ, ਸਭ ਤੋਂ ਵੱਡਾ ਧਰਮ ਕੀ ਹੈ, ਸਭ ਤੋਂ ਵੱਡਾ ਦਾਨ ਕੀ ਤੇ ਸਭ ਤੋਂ ਵੱਡੀ ਤਾਕਤ ਕੀ? ਉਹ ਸੰਤ ਜੀ ਨੇ ਅੱਗੋਂ ਜਵਾਬ ਦਿੱਤਾ ਕਿ ਕੱਲ੍ਹ ਨੂੰ ਕਥਾ ਜ਼ਰੂਰ ਸਰਵਣ ਕਰਨ ਆਇਓ, ਉਹ ਕਥਾ ਦੇ ਵਿੱਚ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਸੰਤ ਜੀ ਨੇ ਅਗਲੇ ਦਿਨ ਕਥਾ ਸੁਣਾਈ। ਕਹਿੰਦੇ ਇੱਕ ਵਾਰ ਕਿਸੇ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਸੇਠ ਦੇ ਕੋਲ ਔਲਾਦ ਨਹੀਂ ਸੀ। ਬੜੇ ਲੰਮੇ ਅਰਸੇ ਤੋਂ ਬਾਅਦ ਔਲਾਦ ਦੀ ਪ੍ਰਾਪਤੀ ਹੋਈ। ਔਲਾਦ ਪੁੱਤ ਹੋ ਗਿਆ ਤੇ ਕਹਿੰਦੇ ਬੜੇ ਲਾਡਾਂ ਤੇ ਚਾਵਾਂ ਦੇ ਨਾਲ ਉਹਨੂੰ ਪਾਲਿਆ। ਕਹਿੰਦੇ ਸੋਲਾਂ ਕੁ ਵਰ੍ਹਿਆਂ ਦਾ ਹੋਇਆ ਤੇ ਉਹਨੇ ਕਿਹਾ ਕਿ ਮੈਂ ਘੋੜਾ ਲੈਣਾ। ਪਿਓ ਨੇ ਘੋੜਾ ਵੀ ਲੈ ਦਿੱਤਾ ਤੇ ਉਹਦੀ ਸਿਖਲਾਈ ਵੀ ਦੇ ਦਿੱਤੀ। ਕਹਿੰਦੇ ਉਹ ਘੋੜੇ ਤੇ ਬੈਠ ਕੇ ਇੱਕ ਦਿਨ ਯਾਤਰਾ ਤੇ ਨਿਕਲ ਜਾਂਦਾ ਹੈ। ਲੰਬਾ ਸਫ਼ਰ ਸੀ, ਚੱਲਦੇ ਚੱਲਦੇ ਪਿਆਸ ਲੱਗ ਗਈ। ਕਹਿੰਦੇ ਜਦੋਂ ਪਿਆਸ ਲੱਗੀ ਤੇ ਬੜੀ ਜ਼ਿਆਦਾ, ਉੱਥੇ ਪਾਣੀ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਸੀ, ਨਾ ਕੋਈ ਖੂਹ ਸੀ ਤੇ ਨਾ ਹੀ ਕੋਈ ਨਲਕਾ ਸੀ। ਕਹਿੰਦੇ ਚੱਲਦੇ ਚੱਲਦੇ ਅੱਗੇ ਜਦੋਂ ਜਾਂਦਾ ਤੇ ਇੱਕ ਥਾਂ ਤੇ ਇੱਕ ਬਜ਼ੁਰਗ ਜਿਹਾ ਬਾਬਾ ਸੀ, ਉਹ ਪਾਣੀ ਪਿਆਉਂਦਾ ਹੋਇਆ ਲੋਕਾਂ ਨੂੰ। ਲੰਬੀ ਲਾਈਨ ਦੇ ਵਿੱਚ ਲੱਗੇ ਲੋਕ ਪਾਣੀ ਪੀ ਰਹੇ ਸਨ ਤੇ ਉਹਨਾਂ ਅਸੀਸਾਂ ਵੀ ਦੇ ਰਹੇ ਸਨ। ਪਰਮਾਤਮਾ ਤੇਰੇ ਘਰ ਨੂੰ ਹਮੇਸ਼ਾ ਆਬਾਦ ਰੱਖੇ, ਬਰਕਤਾਂ ਦੇ ਨਾਲ, ਅੰਨ ਤੇ ਧਨ ਦੇ ਨਾਲ ਹਮੇਸ਼ਾ ਭਰਿਆ ਰੱਖੇ। ਤੇਰੇ ਮਨ ਦੀ ਹਰੇਕ ਮੁਰਾਦ ਪੂਰੀ ਹੋਵੇ, ਤੇਰੀ ਆਸ ਨੂੰ ਹਮੇਸ਼ਾ ਪੂਰ ਲੱਗਦਾ ਰਹੇ। ਕਹਿੰਦੇ ਜੋ ਵੀ ਪਾਣੀ ਪੀਂਦਾ ਉਹਨੂੰ ਐਵੇਂ ਕਹਿ ਕੇ ਤੇ ਜਾ ਰਿਹਾ ਸੀ। ਕਹਿੰਦੇ ਉਹ ਬਜ਼ੁਰਗ ਦੇ ਮੁੱਖ ਤੇ ਵੀ ਬੜੀ ਜ਼ਿਆਦਾ ਖੁਸ਼ੀ ਸੀ। ਕਹਿੰਦੇ ਇਹ ਕਹਿ ਕੇ ਕਿਤੇ ਚਲਾ ਗਿਆ। ਕਹਿੰਦੇ ਉਹਨੇ ਵੀ ਉੱਥੋਂ ਪਾਣੀ ਪੀਤਾ ਤੇ ਸ਼ਾਮ ਨੂੰ ਘਰ ਆਇਆ। ਕਹਿੰਦਾ ਕਿ ਉੱਥੇ ਬੈਠ ਕੇ ਉਹ ਬਜ਼ੁਰਗ ਜਦੋਂ ਪਾਣੀ ਪਿਆ ਰਿਹਾ ਸੀ ਤਾਂ ਲੋਕੀ ਉਹਨੂੰ ਇੰਨੀਆਂ ਦੁਆਵਾਂ ਦੇ ਕੇ ਜਾ ਰਹੇ ਸੀ ਤੇ ਉਹ ਵੀ ਬੜਾ ਖੁਸ਼ ਲੱਗਦਾ ਪਿਆ ਸੀ। ਮੈਂ ਵੀ ਹੁਣ ਲੋਕਾਂ ਨੂੰ ਪਾਣੀ ਪਿਆਉਣ ਦਾ ਕੰਮ ਕਰਿਆ ਕਰਨਾ, ਸਾਡੇ ਰਾਹ ਵੀ ਬੜੇ ਜ਼ਿਆਦੇ ਨੇ, ਇੱਥੇ ਤੇ ਉੱਥੇ ਕੋਈ ਪਾਣੀ ਦਾ ਸਾਧਨ ਨਹੀਂ ਹੈ। ਉਹ ਆਪਣੇ ਪਿਓ ਦੇ ਕੋਲ ਆਇਆ ਤੇ ਕਿਹਾ ਕਿ ਤੁਸੀਂ ਐਵੇਂ ਕਰੋ, ਘੁਮਿਆਰ ਦੇ ਕੋਲੋਂ ਮੈਨੂੰ ਸੌ ਮਟਣਾ ਲਿਆ ਕੇ ਦਿਓ, ਬਹੁਤ ਜ਼ਿਆਦਾ ਪਾਣੀ ਜਿਸ ਦੇ ਵਿੱਚ ਪੈ ਜਾਂਦਾ ਹੋਵੇ, ਨਾਲ ਹੀ ਮੈਨੂੰ ਇੱਕ ਖੂਹ ਦੀ ਅਵਸਥਾ ਕਰਕੇ ਦਿਓ। ਉਹਦੇ ਪਿਤਾ ਜੀ ਕਹਿੰਦੇ ਕਿ ਕੀ ਕਾਰਨ, ਇਹ ਕਿਉਂ ਚਾਹੀਦਾ ਹੈ? ਕਹਿੰਦਾ ਕਿ ਮੈਂ ਫਲਾਣੀ ਥਾਂ 'ਤੇ ਗਿਆ ਸੀ, ਉੱਥੇ ਐਵੇਂ ਪਾਣੀ ਪਿਆ ਕੇ ਉਹ ਬੜੀਆਂ ਦੁਆਵਾਂ ਇਕੱਠੀਆਂ ਕਰਦੇ ਨੇ ਤੇ ਮੈਂ ਵੀ ਕਰਨੀਆਂ ਨੇ। ਉਹ ਕਹਿੰਦਾ ਕਿ ਕੋਈ ਨਾ, ਮੈਂ ਖੂਹ ਵੀ ਖੁਦਵਾ ਦਿੰਦਾ ਹਾਂ ਤੇ ਪਾਣੀ ਦਾ ਇੰਤਜ਼ਾਮ ਵੀ ਕਰ ਦਿੰਦਾ ਹਾਂ, ਇੱਕ ਬੰਦਾ ਵੀ ਲਗਾ ਦਿੰਦੇ ਹਾਂ। ਉਹ ਕਹਿੰਦਾ ਕਿ ਨਹੀਂ, ਤੁਹਾਡੇ ਕੋਲ ਬਹੁਤ ਧਨ ਦੌਲਤ ਹੈ, ਮੈਂ ਬੈਠ ਕੇ ਆਰਾਮ ਨਾਲ ਖਾ ਸਕਦਾ ਹਾਂ ਤੇ ਮੈਨੂੰ ਇਹ ਕੰਮ 'ਚ ਬੜੀ ਖੁਸ਼ੀ ਮਿਲਦੀ ਹੈ, ਮੈਂ ਕਰਨਾ ਹੈ। ਉਹਦੇ ਪਿਓ ਨੇ ਅੱਗੋਂ ਕੋਈ ਵੀ ਸਵਾਲ ਨਾ ਕੀਤਾ ਤੇ ਅਗਲੇ ਦਿਨ ਖੂਹ ਪਟਾ ਕੇ ਸੌ ਮੱਟ ਲਿਆ ਕੇ ਉੱਤੇ ਰੱਖ ਦਿੱਤੇ ਤੇ ਰੁੱਖ ਥੱਲੇ ਉਹਨੂੰ ਬੈਠਣ ਦਾ ਇੰਤਜ਼ਾਮ ਵੀ ਕਰ ਦਿੱਤਾ। ਕਹਿੰਦੇ ਉਹਨੇ ਬੜੇ ਪਿਆਰ ਦੇ ਨਾਲ, ਸ਼ਰਧਾ ਭਾਵਨਾ ਨਾਲ ਸਭ ਨੂੰ ਪਾਣੀ ਪਿਆਇਆ ਕਰਨਾ। ਜੇ ਕਿਸੇ ਨੇ ਘੋੜੇ ਬੈਲ ਵੀ ਖੋਲ੍ਹ ਦੇਣੇ ਤਾਂ ਉਹਨੂੰ ਵੀ ਬੜੇ ਅੱਗੋਂ ਨਰਮ ਹੋ ਕੇ ਉਹਦੀ ਗੱਲ ਸੁਣ ਲਿਆ ਕਰਨੀ, ਅੱਗੋਂ ਕੋਈ ਵੀ ਜਵਾਬ ਨਾ ਦਿਆ ਕਰਨਾ ਤੇ ਪਰਮਾਤਮਾ ਦਾ ਮੈਂ ਪੁੰਨ ਦਾ ਕੰਮ ਕਰਦਾ ਪਿਆ। ਕਹਿੰਦੇ ਕਿ ਉਸੇ ਨਗਰ ਦੇ ਵਿੱਚ ਇੱਕ ਦਿਨ ਕਿਸੇ ਦੇ ਨਾਲ ਕਿਸੇ ਦੇ ਪ੍ਰਣ ਲੈਣ ਲਈ ਚਾਰ ਜੰਮ ਆਉਂਦੇ ਹਨ। ਕਹਿੰਦੇ ਕਿ ਜਦੋਂ ਉੱਥੇ ਆਏ ਤੇ ਉਹ ਸੁਣਦੇ ਨੇ ਕਿ ਹਰੇਕ ਨਗਰ ਦਾ ਜਿਹੜਾ ਵੀ ਬੰਦਾ ਸੀ ਉਸ ਮਨੁੱਖ ਦੇ ਭਾਵ ਉਸ ਸੇਠ ਦੇ ਪੁੱਤ ਦੀ ਪ੍ਰਸ਼ੰਸਾ ਕਰਦਾ ਪਿਆ ਸੀ। ਕਹਿੰਦੇ ਕਿ ਅੱਜ ਕੱਲ੍ਹ ਕੋਈ ਵੀ ਐਸਾ ਹੈਗਾ ਹੀ ਨਹੀਂ ਜਿਹਦੀ ਵਾਹ ਵਾਹ ਕਰਦੇ ਪਏ ਹੋਣ, ਜਿਹਦੇ ਬਾਰੇ ਕੋਈ ਮਾੜਾ ਸ਼ਬਦ ਨਾ ਬੋਲਦਾ ਹੋਵੇ। ਉਹ ਕਹਿੰਦੇ ਕਿ ਚਲੋ ਆਪਾਂ ਦੇਖਦੇ ਹਾਂ, ਮਨੁੱਖ ਦਾ ਰੂਪ ਧਾਰ ਕੇ ਪਾਣੀ ਪੀ ਕੇ ਆਉਂਦੇ ਹਾਂ, ਨਾਲੇ ਚਾਰ ਉਹਨੂੰ ਸ਼ਬਦ ਬੋਲਾਂਗੇ, ਫਿਰ ਦੇਖਾਂਗੇ ਕਿੱਡਾ ਕੁ ਚੰਗਾ ਹੈ। ਉਹ ਆਪਣਾ ਰੂਪ ਬਦਲ ਕੇ ਉੱਥੇ ਜਾ ਕੇ ਲਾਈਨ 'ਚ ਲੱਗ ਜਾਂਦੇ ਹਨ, ਪਾਣੀ ਪੀਣ ਲੱਗਦੇ ਹਨ ਤੇ ਉਹਨੂੰ ਮਾੜਾ ਬੋਲਦੇ ਹਨ ਕਿ ਗਰਮੀ ਦੀ ਰੁੱਤ ਹੈ, ਤੂੰ ਗਰਮ ਪਾਣੀ ਪਿਆਉਂਦਾ ਹੈ, ਤੂੰ ਠੰਡਾ ਨਹੀਂ ਪਿਆ ਰਿਹਾ। ਉਹਨੂੰ ਬੜਾ ਕੁਝ ਬੋਲਦੇ ਹਨ ਚਾਰੇ ਜਾਣੇ ਰਲ ਕੇ, ਪਰ ਉਹ ਮੁਖ ਤੋਂ ਇੱਕ ਵੀ ਸ਼ਬਦ ਨਹੀਂ ਬੋਲਦਾ। ਕਹਿੰਦੇ ਕੁਝ ਸਮਾਂ ਬਹਿ ਜਾਓ, ਹੁਣ ਇਹ ਮੱਟ ਦਾ ਪਾਣੀ ਠੰਡਾ ਹੋ ਜਾਏਗਾ ਤੇ ਤੁਹਾਨੂੰ ਪਿਆ ਦਿਆਂਗਾ। ਉਹਨੇ ਉਹਨਾਂ ਨੂੰ ਪਿਆ ਕੇ ਤੇ ਤੋਰ ਦਿੱਤਾ। ਕਹਿੰਦੇ ਐਡਾ ਠੰਡਾ ਬੰਦਾ ਇੰਨੇ ਮਾੜੇ ਸ਼ਬਦ ਬੋਲੇ, ਅੱਗੋਂ ਕੁਝ ਨਹੀਂ ਬੋਲਿਆ, ਸਗੋਂ ਕਹਿੰਦਾ ਮੈਂ ਤੁਹਾਡੇ ਲਈ ਖਾਣ ਦੀ ਅਵਸਥਾ ਵੀ ਕਰਦਾ ਹਾਂ। ਉਹ ਜਿਹੜੇ ਲੈਣ ਆਏ ਸੀ, ਜਿਹਦੇ ਲੈ ਕੇ ਪ੍ਰਣ, ਉਹ ਚਲੇ ਜਾਂਦੇ ਹਨ ਤੇ ਕਹਿੰਦੇ ਪੰਦਰਾਂ ਵੀਹ ਦਿਨਾਂ ਦੇ ਸਮਾਂ ਬੀਤ ਜਾਣ ਤੋਂ ਬਾਅਦ ਫਿਰ ਉਸੇ ਨਗਰ ਦੇ ਵਿੱਚੋਂ ਕਿਸੇ ਭਰਾ ਦਾ ਪ੍ਰਣ ਲੈਣ ਆਉਣਾ ਸੀ। ਕਹਿੰਦੇ ਉਹ ਪ੍ਰਣ ਲੈ ਕੇ ਜਾਣ ਲੱਗੇ ਤੇ ਉਹ ਕਹਿੰਦੇ ਕਿ ਅੱਜ ਫਿਰ ਇਹਨੂੰ ਦੇਖਦੇ ਹਾਂ, ਸਾਰੇ ਲੋਕੀ ਫਿਰ ਇਹਦੀ ਵਾਹ ਵਾਹ ਕਰਦੇ ਪਏ ਹਨ, ਚਲੋ ਅੱਜ ਇਹਦੀ ਫਿਰ ਪ੍ਰੀਖਿਆ ਲੈਂਦੇ ਹਾਂ। ਕਹਿੰਦੇ ਉੱਥੇ ਜਾ ਕੇ ਚੈੱਕ ਕਰਦੇ ਹਨ। ਹੁਣ ਜਦੋਂ ਵੀ ਕਿਸੇ ਦਾ ਪ੍ਰਣ ਲੈਣ ਆਉਂਦੇ ਤੇ ਉਹਦੇ ਕੋਲ ਜਾਇਆ ਕਰਦੇ ਤੇ ਉਹਦੇ ਨਾਲ ਗੱਲਾਂ ਬਾਤਾਂ ਕਰਦੇ, ਨਾਲੇ ਜਲ ਛਕ ਲੈਂਦੇ, ਕਿੰਨਾ ਸਮਾਂ ਬੈਠ ਕੇ ਗੱਲਾਂ ਵੀ ਕਰਿਆ ਕਰਦੇ। ਕਹਿੰਦੇ ਇੰਨੇ ਮਨ 'ਚ ਉਸਦੇ ਨਿਮਰਤਾ ਤੇ ਦਇਆ ਭਾਵਨਾ ਦੇਖ ਕੇ ਖੁਸ਼ ਹੁੰਦੇ। ਕਹਿੰਦੇ ਇੱਕ ਮਹੀਨੇ ਦਾ ਸਮਾਂ ਲੰਘਿਆ ਤੇ ਜਮਰਾਜ ਨੇ ਕਿਹਾ ਕਿ ਤੁਸੀਂ ਨਾ ਫਲਾਣੀ ਥਾਂ ਤੇ ਫਲਾਣੇ ਬੰਦੇ ਦੇ ਪ੍ਰਣ ਲੈ ਕੇ ਆਉਣੇ ਹਨ, ਉਹ ਹਰ ਕਿਸੇ ਨੂੰ ਪਾਣੀ ਪਿਆਉਂਦਾ ਹੈ। ਜਦੋਂ ਉਹਨਾਂ ਗੱਲ ਸੁਣੀ ਕਿ ਉਹ ਚਾਰੇ ਜਾਣੇ ਕਹਿੰਦੇ ਕਿ ਹੱਕੇ ਬੱਕੇ ਰਹਿ ਗਏ ਕਿ ਉਹਦੇ ਪ੍ਰਣ ਹਰਨੇ ਹਨ। ਉਹਨਾਂ ਚੌਵਾਂ ਨੇ ਮੂੰਹ ਲਟਕਾ ਕੇ ਬੈਠ ਗਏ। ਕਹਿੰਦੇ ਕਿ ਉਹ ਉਸੇ ਦਿਨ ਉਹਦੇ ਕੋਲ ਆਏ ਤੇ ਉੱਥੇ ਜਦੋਂ ਪਾਣੀ ਪੀਣ ਲੱਗੇ ਤੇ ਉਹਨਾਂ ਹੁਣ ਉਦਾਸ ਦੇਖਿਆ। ਉਹਨੇ ਪੁੱਛਿਆ ਕਿ ਤੁਸੀਂ ਉਦਾਸ ਕਿਉਂ ਹੋ? ਜੇ ਵਪਾਰ ਦੇ ਵਿੱਚ ਤੁਹਾਡੇ ਘਾਟਾ ਹੋਇਆ ਹੈ ਤਾਂ ਕੋਈ ਨਾ, ਵਪਾਰ ਤਾਂ ਕੰਮ ਹੈ, ਕਦੇ ਨਫਾ ਤੇ ਕਦੇ ਨੁਕਸਾਨ। ਜੇ ਕੋਈ ਹੋਰ ਗੱਲ ਹੈ ਤਾਂ ਨਗਰ ਦੇ ਕਿਸੇ ਲੋਕ ਨੇ ਵੀ ਤੁਹਾਨੂੰ ਜੇ ਕੁਝ ਕਿਹਾ ਹੈ ਤਾਂ ਮੇਰੇ ਪਿਤਾ ਜੀ ਇਸ ਨਗਰ ਦੇ ਸੇਠ ਹਨ, ਉਹਦੇ ਨਾਲ ਗੱਲ ਕਰਕੇ ਤੁਹਾਡਾ ਮਾਮਲਾ ਜਿਹੜਾ ਹੈ ਉਹ ਸੁਲਝਾ ਦੇਵਾਂਗਾ। ਉਹਨਾਂ ਨੇ ਕਿਹਾ ਕਿ ਨਹੀਂ, ਐਸਾ ਕੁਝ ਵੀ ਨਹੀਂ ਹੈ। ਆਪਣੀ ਅਸਲੀਅਤ ਉਹ ਦੱਸਦੇ ਹਨ ਕਿ ਅਸੀਂ ਜੰਮ ਹਾਂ, ਅਸੀਂ ਇਸ ਕਰਕੇ ਇੱਥੇ ਪ੍ਰਣ ਲੈਣ ਆਉਂਦੇ ਸੀ। ਤੇਰੀ ਨਿਮਰਤਾ, ਤੇਰੀ ਮਿਠਾਸ, ਤੇਰੀ ਪ੍ਰੀਖਿਆ ਲੈਣ ਦੇ ਬਦਲੇ ਤੇਰੇ ਨਾਲ ਅਸੀਂ ਇੱਥੇ ਆਪਣੇ ਸਾਥੀ ਬਣ ਕੇ ਰਹਿਣ ਲੱਗੇ, ਪਰ ਸਾਨੂੰ ਜਮਰਾਜ ਨੇ ਅੱਜ ਕਿਹਾ ਹੈ ਕਿ ਤੇਰੇ ਪ੍ਰਣ ਲੈਣੇ ਹਨ ਤੇ ਉਹ ਹੁਣ ਜਦੋਂ ਤੇਰੇ ਪ੍ਰਣ ਲੈਣੇ ਇੰਨੇ ਔਖੇ ਲੱਗਦੇ ਪਏ ਹਨ, ਜਿਸ ਦੇ ਕਾਰਨ ਅਸੀਂ ਦੁਖੀ ਹਾਂ। ਉਹ ਇਸ ਗੱਲ ਨੂੰ ਸੁਣ ਕੇ ਉਦਾਸ ਹੋ ਗਿਆ। ਫਿਰ ਕਹਿੰਦਾ ਕਿ ਕੋਈ ਨਾ, ਸਭ ਦੇ ਪ੍ਰਣ ਜਿਹੜੇ ਹਨ ਜਾਣੇ ਹਨ, ਸਭ ਨੇ ਇੱਥੋਂ ਜਾਣਾ ਹੀ ਹੈ, ਕੋਈ ਪਹਿਲਾਂ ਜਾਂਦਾ ਹੈ ਤੇ ਕੋਈ ਬਾਅਦ ਦੇ ਵਿੱਚ ਜਾਂਦਾ ਹੈ। ਤੁਸੀਂ ਵੀ ਜੇਕਰ ਪ੍ਰਣ ਲੈਣੇ ਹਨ ਮੇਰੇ ਤਾਂ ਕੋਈ ਗੱਲ ਨਹੀਂ, ਲੈ ਲਓ। ਉਹ ਕਹਿੰਦਾ ਕਿ ਅੱਜ ਨਹੀਂ, ਉਹ ਕਹਿੰਦੇ ਕਿ ਅੱਜ ਨਹੀਂ, ਕੱਲ੍ਹ ਨੂੰ ਬਾਰਾਂ ਵਜੇ ਤੈਨੂੰ ਇੱਕ ਸੱਪ ਤੁਹਾਡੇ ਘਰ ਆਵੇਗਾ, ਉਹ ਡੰਗ ਮਾਰੇਗਾ ਤੇ ਤੇਰੇ ਪ੍ਰਣ ਲੈ ਲਵੇਗਾ। ਇਹ ਕਹਿ ਕੇ ਉੱਥੋਂ ਚਲੇ ਜਾਂਦੇ ਤੇ ਉਹ ਉੱਥੇ ਪਾਣੀ ਵਾਲੀ ਥਾਂ ਤੇ ਕਿਸੇ ਹੋਰ ਨੂੰ ਖੜਾ ਕੇ ਆਪਣੇ ਘਰ ਚਲਾ ਜਾਂਦਾ ਹੈ ਤੇ ਪਿਤਾ ਜੀ ਦੇ ਨਾਲ ਸਮਾਂ ਬਤੀਤ ਕਰਦਾ ਹੈ। ਉਹਦਾ ਕੁਝ ਸਮਾਂ ਪਹਿਲਾਂ ਹੀ ਵਿਆਹ ਹੋਇਆ ਸੀ। ਆਪਣੀ ਮਾਂ ਨਾਲ ਸਮਾਂ ਬਤੀਤ ਕਰਦਾ ਹੈ, ਆਪਣੀ ਪਤਨੀ ਦੇ ਦੁੱਖ ਸੁੱਖ ਪੁੱਛਦਾ ਹੈ। ਉਸ ਤੋਂ ਬਾਅਦ ਕਹਿੰਦੇ ਕਿ ਅਗਲਾ ਦਿਨ ਜਦੋਂ ਆਉਂਦਾ ਹੈ, ਕਹਿੰਦੇ ਕਿ ਜਿਹੜਾ ਸੱਪ ਸੀ ਉਹ ਉੱਥੇ ਆ ਕੇ ਉਹਨਾਂ ਦੇ ਘਰ ਬੈਠ ਜਾਂਦਾ ਹੈ। ਉਹਨਾਂ ਜਮਾਂ ਦੇ ਵਿੱਚੋਂ ਇੱਕ ਤੇ ਉਹਨਾਂ ਨੂੰ ਦੇਖ ਲੈਂਦਾ ਹੈ, ਕਹਿੰਦਾ ਹੈ ਕਿ ਇਹ ਹੁਣ ਜਮ ਜਿਹੜਾ ਹੈ ਸੱਪ ਬਣ ਗਿਆ ਹੈ, ਇਹਨੇ ਮੈਨੂੰ ਡੰਗਣਾ ਹੈ। ਉਹਨਾਂ ਦੇ ਕੋਲ ਪਹਿਲਾਂ ਹੀ ਜਾ ਕੇ ਉਹ ਕਹਿੰਦਾ ਹੈ ਕਿ ਤੂੰ ਬਾਰਾਂ ਵਜੇ ਜੇ ਡੰਗ ਮਾਰਦਾ ਹੈ ਤੇ ਮੈਂ ਆਪਣੇ ਘਰਦਿਆਂ ਨੂੰ ਮਿਲ ਲਿਆ ਹੈ, ਤੂੰ ਮੈਨੂੰ ਹੁਣੇ ਹੀ ਲੈ ਜਾ। ਉਹ ਕਹਿੰਦਾ ਕਿ ਨਹੀਂ, ਕੁਦਰਤ ਦੇ ਵੀ ਕੁਝ ਨਿਯਮ ਹਨ, ਉਹਦੀ ਪਾਲਣਾ ਕਰਨੀ ਹੈ। ਉਹਦੀ ਘਰਵਾਲੀ ਸਾਰੀ ਗੱਲਬਾਤ ਉਹਦੀ ਸੁਣ ਲੈਂਦੀ ਹੈ। ਉਹ ਉੱਥੇ ਖੜ੍ਹ ਕੇ ਫਿਰ ਅਰਦਾਸਾਂ ਕਰਨ ਲੱਗ ਜਾਂਦੀ ਹੈ ਕਿ ਪਰਮਾਤਮਾ, ਅਜੇ ਤੇ ਮੇਰੀ ਦੁਨੀਆ ਸ਼ੁਰੂ ਵੀ ਨਹੀਂ ਹੋਈ ਸੀ, ਤੂੰ ਪਹਿਲਾਂ ਹੀ ਉਜਾੜਨ ਲੱਗ ਗਿਆ ਹੈ। ਤੂੰ ਐਵੇਂ ਨਾ ਕਰ, ਕਿਸੇ ਦਾ ਭਲਾ ਕੀਤਾ ਹੈ ਜੇ ਤਾਂ ਉਹਦੇ ਬਦਲੇ ਤੂੰ ਇਹਨਾਂ ਦੇ ਪ੍ਰਾਣ ਬਖਸ਼ ਦੇ। ਐਵੇਂ ਖੜ੍ਹ ਕੇ ਉਹ ਅਰਦਾਸਾਂ ਬੇਨਤੀਆਂ ਕਰਨ ਲੱਗਦੀ ਹੈ। ਕਹਿੰਦੇ ਉਸੇ ਨਗਰ 'ਚ ਕੋਈ ਗਰੀਬ ਹੁੰਦਾ ਹੈ, ਉਹਦੇ ਘਰ ਦੋ ਵਕਤ ਦੀ ਰੋਟੀ ਵੀ ਨਹੀਂ ਪੱਕਦੀ। ਕਹਿੰਦੇ ਉਹਦੀ ਇੱਕ ਧੀ ਹੁੰਦੀ ਹੈ ਤੇ ਉਹਦਾ ਵੀ ਸਾਈਂ ਮੁੱਕ ਗਿਆ ਹੁੰਦਾ ਹੈ, ਭਾਵ ਘਰ ਵਾਲਾ। ਆਪਣੀ ਧੀ ਨੂੰ ਆਪਣੇ ਕੋਲ ਉਹ ਬਜ਼ੁਰਗ ਰੱਖਦਾ ਹੈ ਤੇ ਉਹਦੇ ਘਰ ਇੱਕ ਧੀ ਦਾ ਜਨਮ ਹੁੰਦਾ ਹੈ। ਜਦੋਂ ਜਨਮ ਦਿੰਦੀ ਹੈ ਧੀ ਨੂੰ ਤਾਂ ਜਿਹੜੀ ਦਾਈ ਸੀ ਉਹ ਕਹਿੰਦੀ ਹੈ ਕਿ ਇਹਨੂੰ ਕੁਝ ਖਵਾਓ ਤੇ ਮਾਂ ਨੂੰ ਦੁੱਧ ਆਵੇਗਾ ਤੇ ਉਹ ਆਪਣੀ ਧੀ ਨੂੰ ਦੁੱਧ ਪਿਲਾਏਗੀ, ਤਾਂ ਹੀ ਧੀ ਦੀ ਜਾਨ ਬਚੇਗੀ, ਤਾਂ ਹੀ ਇਹਦੀ ਜਾਨ ਬਚੇਗੀ। ਉਹਦਾ ਪਿਓ ਕਹਿੰਦਾ ਕਿ ਘਰ ਖਾਣ ਦੇ ਲਈ ਤਾਂ ਇੱਕ ਬੁਰਕੀ ਵੀ ਨਹੀਂ ਹੈ। ਉਹ ਕਹਿੰਦੀ ਕਿ ਤੈਨੂੰ ਹੀਲਾ ਵਸੀਲਾ ਤਾਂ ਕਰਨਾ ਹੀ ਪੈਣਾ ਹੈ ਦੋ ਜਾਨਾਂ ਨੂੰ ਬਚਾਉਣ ਦੇ ਲਈ, ਤੈਨੂੰ ਕਿਤੋਂ ਨਾ ਕਿਤੋਂ ਪ੍ਰਸ਼ਾਦੇ ਦਾ ਇੰਤਜ਼ਾਮ ਕਰਨਾ ਪੈਣਾ ਹੈ। ਉਹਨੇ ਸਾਰੇ ਨਗਰ 'ਚ ਪ੍ਰਸ਼ਾਦਾ ਮੰਗਣ ਜਾਂਦਾ ਹੈ, ਪਰ ਦੁਪਹਿਰ ਦਾ ਸਮਾਂ ਹੋਣ ਕਾਰਨ ਸਾਰਿਆਂ ਦੇ ਘਰੋਂ ਉਸ ਨੂੰ ਨਾਂਹ ਹੋ ਜਾਂਦੀ ਹੈ। ਹਾਰ ਥੱਕ ਕੇ ਉਸ ਸੇਠ ਦੇ ਘਰ ਜਾਂਦਾ ਹੈ। ਜਦੋਂ ਆਵਾਜ਼ ਲਗਾਉਂਦਾ ਹੈ ਤੇ ਉਹ ਉੱਥੇ ਜਿੱਥੇ ਪ੍ਰਾਣ ਜਾਣ ਵਾਲੇ ਸੀ ਉਹਦੀ ਘਰ ਵਾਲੀ ਬਾਹਰ ਆਉਂਦੀ ਹੈ ਤੇ ਉਹਨੂੰ ਸਾਰੀ ਗੱਲ ਦੱਸਦਾ ਹੈ। ਮੇਰੀ ਧੀ ਨੇ ਇੱਕ ਧੀ ਨੂੰ ਜਨਮ ਦਿੱਤਾ ਹੈ, ਦੋ ਜੀਆਂ ਦੀ ਜ਼ਿੰਦਗੀ ਦਾ ਸਵਾਲ ਹੈ। ਉਹ ਕਹਿੰਦੀ ਕਿ ਕੁਝ ਸਮੇਂ ਬਾਅਦ ਮੇਰੇ ਘਰ ਵਾਲੇ ਨੇ ਅਕਾਲ ਚਲਾਣੇ ਕਰ ਜਾਣਾ ਹੈ, ਮੈਂ ਇੰਨੇ ਪਦਾਰਥ ਬਣਾ ਕੇ ਬੈਠੀ ਹਾਂ, ਜੇ ਇਹਦੇ ਮੂੰਹ 'ਚ ਪੈ ਜਾਣਗੇ ਤਾਂ ਵੱਡੀ ਕੀ ਗੱਲ ਹੈ। ਉਹ ਕੀ ਕਰਦੀ ਹੈ ਕਿ ਜਿੰਨਾ ਪ੍ਰਸ਼ਾਦਾ ਪਾਣੀ ਬਣਾਇਆ ਸੀ ਸਾਰਾ ਉਹਨੂੰ ਦੇ ਦਿੰਦੀ ਹੈ। ਨਾਲੇ ਘਰੇ ਗਾਂ ਸੀ, ਖੋਲ੍ਹ ਕੇ ਦੇ ਦਿੰਦੀ ਹੈ। ਕਹਿੰਦੀ ਹੈ ਕਿ ਇਹਦਾ ਦੁੱਧ ਪਿਆ ਕੇ ਉਹਨੂੰ ਪਾਲ ਲਓ। ਦੇ ਕੇ ਉਹ ਚਲੀ ਜਾਂਦੀ ਹੈ। ਉਹ ਰੱਜ ਕੇ ਪ੍ਰਸ਼ਾਦਾ ਖਾਂਦੀ ਹੈ ਤੇ ਗਾਂ ਦਾ ਦੁੱਧ ਜਿਹੜਾ ਹੈ ਉਹ ਚੋ ਕੇ ਉਹਨੂੰ ਉਹਦੀ ਧੀ ਨੂੰ ਪਿਆ ਦਿੰਦਾ ਹੈ। ਤੇ ਉਹ ਕਹਿੰਦੀ, ਪਿਤਾ ਜੀ ਇੰਨਾ ਕੁਝ ਕਿੱਥੋਂ ਮਿਲਿਆ? ਕਹਿੰਦੇ ਕਿ ਸੇਠਾਂ ਦੇ ਘਰੋਂ ਮਿਲਿਆ, ਉਹਨੇ ਉਹਨਾਂ ਦੀ ਨੂੰਹ ਨੇ ਦਿੱਤਾ ਹੈ। ਉਹ ਕਹਿੰਦੀ ਕਿ ਹਮੇਸ਼ਾ ਉਹਦੇ ਸਿਰ 'ਤੇ ਉਹਦੇ ਸਾਈਂ ਦਾ ਜਿਹੜਾ ਸਿਰ 'ਤੇ ਹੱਥ ਹੈ ਬਣਿਆ ਰਹੇ, ਹਮੇਸ਼ਾ ਉਹਦੇ ਅੰਗ ਸੰਗ ਰਹੇ, ਉਹਦੀ ਔਲਾਦ ਜਿਹੜੀ ਹੈ ਨੇਕ ਤੇ ਪਰਮਾਤਮਾ ਹਮੇਸ਼ਾ ਤਰੱਕੀਆਂ ਦੇਵੇ, ਉਹਨੂੰ ਬੜੀਆਂ ਸਾਰੀਆਂ ਅਸੀਸਾਂ ਦਿੰਦੀ ਹੈ, ਉਹਦੀ ਔਲਾਦ ਇੰਨੀ ਨੇਕ ਹੋਵੇ, ਵਧੇ ਫੁੱਲੇ, ਉਹਨੂੰ ਪੁੱਤ ਜਿਹੜਾ ਹੈ ਉਹਦੀ ਪੁੱਤ ਦੀ ਦਾਤ ਪ੍ਰਾਪਤ ਹੋਵੇ, ਉਹਦੀ ਔਲਾਦ ਹਰ ਸਮੇਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਉਹਦਾ ਘਰ ਦਾ ਘਰ ਵਾਲਾ ਸਾਥ ਉਹਦੇ ਨਾਲ ਬੁਢਾਪੇ ਤੱਕ ਬਣਿਆ ਰਹੇ। ਐਵੇਂ ਕਿਹਾ, ਬੜੀਆਂ ਸਾਰੀਆਂ ਅਸੀਸਾਂ ਦਿੱਤੀਆਂ। ਜਦੋਂ ਇੰਨੀ ਗੱਲ ਕਹੀ ਤਾਂ ਧਰਮਰਾਜ ਦਾ ਦਿਲ ਵੀ ਪਸੀਸ ਗਿਆ, ਡੋਲਣ ਲੱਗਾ। ਜਦੋਂ ਡੋਲਿਆ ਤੇ ਕਹਿੰਦਾ ਕਿ ਇਹ ਕੀ ਹੋ ਗਿਆ। ਇੱਧਰੋਂ ਜਦੋਂ ਸਮਾਂ ਹੋ ਗਿਆ ਤੇ ਉਹ ਉਹਨੂੰ ਡੰਗ ਮਾਰਨ ਲੱਗਾ। ਜਦੋਂ ਡੰਗ ਮਾਰੇ, ਉਹ ਵਾਰ-ਵਾਰ ਡੰਗ ਮਾਰਦਾ ਪਰ ਉਹ 'ਤੇ ਕੋਈ ਵੀ ਅਸਰ ਨਾ ਹੋਇਆ। ਉਹਨਾਂ ਛੇਤੀ ਛੇਤੀ ਦੁਬਾਰਾ ਧਰਮਰਾਜ ਦੇ ਕੋਲ ਜਾਂਦਾ ਹੈ। ਧਰਮਰਾਜ ਅੱਖਾਂ ਬੰਦ ਕਰਕੇ ਦੇਖਦਾ, ਉਹਦੇ ਤੇ ਆਸੇ-ਪਾਸੇ ਹਜ਼ਾਰਾਂ ਅਸੀਸਾਂ ਤੇ ਦੁਆਵਾਂ ਨੇ। ਉਹਦੇ ਆਸੇ-ਪਾਸੇ ਜਿਹੜਾ ਕਵਚ ਹੈ ਉਹ ਬਣਿਆ ਹੈ ਅਸੀਸਾਂ ਦਾ। ਉਹਨੂੰ ਕਿੱਥੇ ਕੁਝ ਹੋਣਾ ਹੈ, ਉਹਦੀ ਜਾਨ ਕਿਵੇਂ ਜਾ ਸਕਦੀ ਹੈ? ਉਹ ਲੋਕਾਂ ਦੀਆਂ ਦੁਆਵਾਂ ਤੇ ਉਹਦੀਆਂ ਅਸੀਸਾਂ ਨੇ। ਉਹਨੇ ਇੱਕ ਛੋਟੀ ਜਿਹੀ ਜਵਾਕੜੀ ਦੀ ਜਾਨ ਬਚਾਈ, ਕਿਸੇ ਦੀ ਭੁੱਖ ਮਿਟਾਈ ਤੇ ਉਹ ਜਿਹੜੀ ਦੁਆ ਹੈ, ਅਸੀਸ ਹੈ, ਉਹਨੇ ਉਹਦੀ ਜਾਨ ਬਚਾ ਲਈ। ਕਹਿੰਦੇ ਇਸ ਤਰ੍ਹਾਂ ਉਹਦੀ ਜਾਨ ਜਿਹੜੀ ਸੀ ਉਹ ਬਚ ਗਈ। ਅੱਗੋਂ ਸੰਤ ਜੀ ਕਹਿੰਦੇ ਕਿ ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ ਆਪਾਂ ਨੂੰ, ਇਹ ਪਤਾ ਲੱਗਦਾ ਹੈ ਕਿ ਹੁਣ ਸਭ ਤੋਂ ਵੱਡੀ, ਲੋਕੀ ਪੁੱਛਦੇ ਹਨ ਕਿ ਤਾਕਤ ਕੀ ਹੈ, ਸਭ ਤੋਂ ਵੱਡੀ ਤਾਕਤ ਹੈ ਅਰਦਾਸ, ਜੋ ਆਪਣੇ ਮਨ ਤੋਂ ਨਿਕਲਦੀ ਹੈ, ਉਹ ਧੁਰ ਦਰਗਾਹ ਤੱਕ ਪਹੁੰਚਦੀ ਹੈ। ਜਦੋਂ ਪਹੁੰਚਦੀ ਹੈ ਉਹ ਅਰਦਾਸ ਇੰਨੀ ਤਾਕਤ ਹੁੰਦੀ ਹੈ ਕਿ ਹਰ ਇੱਕ ਚੀਜ਼ ਨੂੰ ਠੀਕ ਕਰ ਸਕਦੀ ਹੈ। ਹਰ ਇੱਕ ਚੀਜ਼ ਜੋ ਆਪਾਂ ਚਾਹੀਏ ਉਹ ਉਵੇਂ ਕਰ ਸਕਦੇ ਹਾਂ। ਤੇ ਫਿਰ ਸਭ ਤੋਂ ਵੱਡੀ ਕਿਹੜੀ ਚੀਜ਼ ਹੋਈ? ਅਰਦਾਸ। ਉਹ ਕਹਿੰਦੇ ਕਿ ਅੱਗੇ ਆਪਾਂ ਕਹਿੰਦੇ ਹਾਂ ਕਿ ਸਭ ਤੋਂ ਵੱਡਾ ਧਰਮ ਕੀ ਹੈ? ਕਿਸੇ ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ, ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡਾ ਧਰਮ ਹੈ। ਸਭ ਤੋਂ ਵੱਡਾ ਦਾਨ ਕੀ ਹੈ? ਜੇ ਕੋਈ ਰਸਤੇ ਜਾਂਦਿਆਂ ਪਿਆਸਾ ਹੈ, ਉਹਨੂੰ ਪਾਣੀ ਪਿਆਓ। ਜੇ ਕਿਸੇ ਨੂੰ ਭੁੱਖ ਲੱਗੀ ਹੈ, ਉਹਨੂੰ ਪ੍ਰਸ਼ਾਦਾ ਛਕਾਓ। ਇਹ ਦਾਨ ਸਭ ਤੋਂ ਵੱਡਾ ਹੈ। ਜੋ ਇਹ ਕੰਮ ਕਰਦਾ ਹੈ, ਪਰਮਾਤਮਾ ਉਹਦੀ ਹਰ ਥਾਂ ਰੱਖਿਆ ਕਰਦੇ ਨੇ। ਇਸ ਲਈ ਇਸ ਤੋਂ ਆਪਾਂ ਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ, ਜੇਕਰ ਕਦੇ ਵੀ ਘਰ ਕੋਈ ਮੁਸ਼ਕਲ ਆਵੇ ਤਾਂ ਉਹਦਾ ਹੱਲ ਇਹੀ ਹੈ। ਜਿਸ ਬੰਦੇ 'ਚ ਨਿਮਰਤਾ, ਮਿਠਾਸ ਤੇ ਦੂਜਿਆਂ ਦੀ ਮਦਦ ਕਰਨ ਦੀ ਭਾਵਨਾ ਹੈ, ਉਹ ਕਦੇ ਵੀ ਜ਼ਿੰਦਗੀ 'ਚ ਹਾਰ ਨਹੀਂ ਖਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।